ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Bawa Vicky. ਜਿਵੇਂ ਤੁਹਾਨੂੰ ਪਤਾ ਕਿ ਅੱਜ ਜ਼ਿਮਨੀ ਚੋਣ ਦਾ ਦਿਨ ਹੈ 20 ਨਵੰਬਰ। ਸੋ ਬਰਨਾਲਾ ਦੇ ਵਿੱਚ, ਹਲਕਾ ਬਰਨਾਲਾ ਦੇ ਵਿੱਚ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਅਲੱਗ-ਅਲੱਗ ਪਾਰਟੀਆਂ ਦੇ ਉਮੀਦਵਾਰਾਂ ਨੇ ਆਪਣਾ ਚੋਣ ਪ੍ਰਚਾਰ ਕੀਤਾ ਤੇ ਅੱਜ ਜੋ ਵੋਟਾਂ ਦਾ ਦਿਨ ਹੈ, ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਅਲੱਗ-ਅਲੱਗ ਜੋ ਪਾਰਟੀਆਂ ਨੇ ਉਹਨਾਂ ਦੇ ਬੂਥ ਲੱਗੇ ਹੋਏ ਨੇ। ਕਿੱਦਾਂ ਦਾ ਮਾਹੌਲ ਹੈ, ਕੀ ਹੈ, ਸਾਰਾ ਕੁਝ ਪਤਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜੋ ਚੋਣਾਂ ਨੇ ਉਹ ਕਿੱਦਾਂ ਚੱਲ ਰਹੀਆਂ ਨੇ। ਜੋ ਵਰਕਰ ਨੇ, ਕਿਉਂਕਿ ਸਭ ਤੋਂ ਵੱਧ ਵਰਕਰਾਂ ਦਾ ਜ਼ੋਰ ਲੱਗਿਆ ਹੁੰਦਾ, ਕਿਉਂਕਿ ਵਰਕਰਾਂ ਨੇ ਹੀ ਜੋ ਪਿੰਡਾਂ ਦੇ ਵਿੱਚ ਜ਼ਮੀਨੀ ਪੱਧਰ ਦੇ ਉੱਤੇ ਜੋ ਵੋਟਾਂ ਹੁੰਦੀਆਂ ਪਵਾਉਣੀਆਂ ਹੁੰਦੀਆਂ ਨੇ, ਉਹ ਉਹਨਾਂ ਤੱਕ, ਵੋਟਰਾਂ ਤੱਕ ਪਹੁੰਚ ਕਰਨੀ ਹੁੰਦੀ ਹੈ। ਸੋ ਆਪਾਂ ਕਰਦੇ ਹਾਂ ਗੱਲਬਾਤ ਕਿ ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਆ ਜਾਓ, ਮੈਂ ਇਹਨੂੰ ਪੁੱਛ। ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਠੀਕ ਠਾਕ ਹੋ ਜੀ?
ਕਿੱਦਾਂ ਦਾ ਚੱਲ ਰਿਹਾ ਫਿਰ?
ਪੂਰਾ ਵਧੀਆ ਚੱਲ ਰਿਹਾ ਜੀ।
ਕਿਵੇਂ ਲੱਗ ਰਿਹਾ ਹੈਗਾ?
ਬੀਜੇਪੀ ਜਿੱਤੂਗੀ ਜੀ।
ਬੀਜੇਪੀ ਜਿੱਤ?
ਹਾਂਜੀ, ਵਧੀਆ ਕੰਮ ਹੋਏ ਹੋਏ ਨੇ ਇੱਥੇ। ਹਸਪੀਟਲ ਲਿਆਂਦਾ ਸੀਗਾ ਢਿੱਲੋਂ ਸਾਹਿਬ ਜੀ ਨੇ, ਉਹਨਾਂ ਨੇ ਕਰਕੇ ਮਤਲਬ ਬੰਦ ਕਰਾਤਾ ਵੀ ਢਿੱਲੋਂ ਜੀ ਦਾ ਨਾਂ ਨਾਮ ਹੈ। ਢਿੱਲੋਂ ਜੀ ਨੇ ਕਿਹਾ ਸੀ ਵੀ ਭਾਈ ਮੇਰਾ ਨੀਂਹ ਪੱਥਰ ਹਟਾਇਆ ਜਾਵੇ ਤਾਂ ਹਸਪੀਟਲ ਜ਼ਰੂਰੀ ਆ, ਕਿਉਂਕਿ ਇੱਥੇ ਹਸਪੀਟਲ ਨਹੀਂ ਹੈਗਾ, ਮਰੀਜ਼ ਬਹੁਤ ਸੀਗੇ, ਉਸ ਕਰਕੇ ਇਹਨਾਂ ਨੇ।
ਯਾਨੀ ਤੁਹਾਨੂੰ ਲੱਗ ਰਿਹਾ ਕਿ ਇੱਥੋਂ ਜਿਹੜੀ ਵੋਟ ਆ ਜ਼ਿਆਦਾ ਕੇਵਲ ਢਿੱਲੋਂ ਸਾਹਿਬ ਨੂੰ?
ਕੇਵਲ ਢਿੱਲੋਂ ਸਾਹਿਬ ਨੂੰ ਪਊਗੀ ਜੀ।
ਤੇ ਕਿੰਨਾ ਕੁ ਲੋਕਾਂ 'ਚ ਉਤਸ਼ਾਹ ਹੈ, ਕਿੰਨੀ ਕੁ ਵੋਟ?
ਪੂਰਾ ਵਧੀਆ ਜੀ, ਪੂਰਾ ਵਧੀਆ ਜੀ। ਢਿੱਲੋਂ ਸਾਹਿਬ ਨੇ ਕੰਮ ਕਰੇ ਨੇਗੇ, ਉਹਨਾਂ ਦੇ ਕੰਮ ਬੋਲਦੇ ਨੇ ਜੀ।
ਢਿੱਲੋਂ ਸਾਹਿਬ ਨੇ ਕੰਮ ਕੀਤੇ ਨੇ, ਉਹਨਾਂ ਦੇ ਕੰਮ ਬੋਲਦੇ ਨੇ, ਕਹਿੰਦੇ ਉਹਨਾਂ ਨੂੰ ਵੋਟ ਪੈ ਰਹੀ ਆ। ਸੋ ਆਪਾਂ ਕਰਦੇ ਹਾਂ ਗੱਲਬਾਤ ਅੱਗੇ। ਆਪਣੇ ਨਾਲ ਇਹ ਕਾਂਗਰਸ ਵਾਲਿਆਂ ਨੇ ਜੋ ਆਪਣਾ ਬੂਥ ਲਗਾਇਆ ਹੋਇਆ ਹੈਗਾ। ਹਾਂਜੀ ਬਾਈ ਜੀ, ਕੀ ਹਾਲ ਹੈ?
ਠੀਕ ਠਾਕ ਜੀ।
ਕਿਵੇਂ ਚੱਲ ਰਿਹਾ ਫਿਰ?
ਪੂਰਾ ਵਧੀਆ ਚੱਲ ਰਿਹਾ ਜੀ।
ਕੀ ਲੱਗਦਾ?
ਪੂਰੀ ਜਿੱਤ ਹੈ ਜੀ, ਓਕੇ ਆ ਕੰਮ।
ਲੋਕ ਵੋਟਾਂ ਪਾ ਰਹੇ ਆ?
ਹਾਂਜੀ ਹਾਂ, ਪਾ ਰਹੇ ਨੇ ਵੋਟਾਂ, ਵਧੀਆ ਭੁਗਤਾਨ ਹੋ ਰਿਹਾ ਵੋਟਾਂ ਦਾ, ਵਧੀਆ।
ਕੀ ਲੱਗਦਾ ਕਾਂਗਰਸ ਨੂੰ ਕਿਉਂ ਵੋਟ ਪਾਉਣਗੇ ਲੋਕ?
ਇਹ ਇੱਕ ਤਾਂ ਬਾਈ ਦਾ ਸੁਭਾਅ ਦੇਖ ਕੇ ਜੀ, ਬਹੁਤ ਵਧੀਆ ਸੁਭਾਅ ਹੈਗਾ ਬਾਈ ਦਾ, ਠੀਕ ਹੈ ਨਾ। ਬਾਕੀ ਹੁਣ ਜਿਹੜਾ ਕਾਂਗਰਸ ਨੂੰ ਵੋਟ ਪਾਉਣੀ ਉਹਨਾਂ ਨੇ ਪਾ ਦੇਣੀ ਹੈਗੀ, ਜ਼ਿਆਦਾ ਤਾਂ ਬਾਈ ਦੀ ਸੁਭਾਅ ਨੂੰ ਦੇਖ ਕੇ ਵੋਟ ਪਾ ਰਹੇ ਨੇ ਲੋਕ।
ਬਾਈ ਦੇ ਸੁਭਾਅ ਨੂੰ ਵੋਟ ਪਊ ਜਾਂ ਕਾਂਗਰਸ ਨੂੰ ਵੋਟ ਪਊ?
ਬਾਈ ਦੇ ਸੁਭਾਅ ਨੂੰ ਵੀ ਪਊ, ਕਾਂਗਰਸ ਨੂੰ ਵੀ ਪਊ। ਜਿਹੜੇ ਕਾਂਗਰਸ ਵਰਕਰ ਨੇ ਉਹ ਕਾਂਗਰਸ ਨੂੰ ਪਾਉਣਗੇ, ਬਾਕੀ ਜਿਹੜੇ ਬਾਈ ਨੂੰ ਚਾਹਣ ਵਾਲੇ ਨੇ ਉਹ ਬਾਈ ਨੂੰ ਪਾਉਣਗੇ।
ਕਿੰਨੀ ਕੁ VOTING ਹੰਡਿਆਏ ਦੇ ਵਿੱਚ ਹੋ ਰਹੀ ਹੈ?
ਵੋਟ ਹਜੇ ਸ਼ੁਰੂ ਹੋਈ ਹੈ ਮੰਨ ਲਓ, ਠੀਕ ਹੈ ਨਾ, ਹਜੇ ਕੁਝ ਪੈ ਰਹੀ ਹੈਗੀ, ਹੁਣ ਲੋਕ ਆ ਰਹੇ ਨੇ, ਕੁਝ ਕੰਮਾਂ ਕਾਰਾਂ ਤੇ ਗਏ ਹੋਏ ਨੇ, ਆਉਣਗੇ ਉਹ ਬਾਅਦ 'ਚ ਦੁਪਹਿਰੇ ਪਾ ਕੇ ਆਉਣਗੇ ਜੀ।
ਸੋ ਇਹ ਕਾਂਗਰਸ ਦੇ ਸੀ, ਕਹਿੰਦੇ ਬਾਈ ਦੇ ਸੁਭਾਅ ਨੂੰ ਵੋਟ ਪੈ ਰਹੀ ਹੈ ਜੀ। ਤੇ ਇੱਧਰ ਆਪਣੇ ਨਾਲ ਆਮ ਆਦਮੀ ਪਾਰਟੀ ਦੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਚੱਲ ਰਿਹਾ ਜੀ?
ਕੰਮ ਜੋਰਾਂ 'ਚ ਚੱਲਦਾ ਜੀ। ਵਿਕਾਸ ਦੇ ਨਾਂ ਤੇ ਵੋਟਾਂ ਮੰਗ ਰਹੇ ਹੈਗੇ, ਫੋਕੀ ਰਾਜਨੀਤੀ ਦੀ ਵੋਟ ਨਹੀਂ ਮੰਗਦੇ ਸੀ। ਅਸੀਂ ਕੰਮ ਕੀਤਾ ਸਾਨੂੰ ਵੋਟ ਪਾਓ, ਨਹੀਂ ਕੰਮ ਕੀਤਾ ਸਾਨੂੰ ਨਾ ਪਾਓ। ਅਸੀਂ ਵੋਟ ਮੰਗਣੀ ਹੈ, ਕੰਮ ਦੇ ਵੋਟ ਮੰਗ ਰਹੇ ਹਾਂ।
ਲੋਕਾਂ ਦਾ ਰੁਝਾਨ ਕਿੱਦਾਂ ਦਾ ਹੈਗਾ?
ਰੁਝਾਨ ਬਹੁਤ ਵਧੀਆ, ਬਹੁਤ ਸਾਥ ਆ ਲੋਕਾਂ ਦਾ ਜੀ, ਵਧੀਆ ਵੋਟ ਜਿੱਤਾਂਗੇ ਜੀ।
ਇੱਕ ਜ਼ਿਆਦਾ ਮੈਂ ਹੁਣੀ ਗੱਲ ਕਰਕੇ ਹਟਿਆ ਉਧਰ ਬੀਜੇਪੀ ਵਾਲਿਆਂ ਨਾਲ, ਉਹ ਕਹਿੰਦੇ ਜੀ ਅਸੀਂ ਹਸਪਤਾਲ ਲਿਆਂਦਾ ਜੀ, ਹਸਪਤਾਲ ਨਹੀਂ ਆਇਆ, ਇਸ ਕਰਕੇ ਹੰਡਾਏ ਦੇ ਵਿੱਚੋਂ ਵੋਟ ਆਈ।
ਜੇ ਹਸਪਤਾਲ ਕੇਵੀ ਢਿੱਲੋਂ ਲਿਆਂਦਾ, 20,000 ਰੁਪਏ ਦਾ ਕੇਵੀ ਢਿੱਲੋਂ ਜੇਬ ਚੋਂ ਲਾਏਗਾ, ਜਾ ਕੇ ਹਸਪਤਾਲ 'ਚ ਪਤਾ ਕਰ ਸਕਦੇ ਹੋ ਵੀ ਪੈਸਾ ਨਿਕਲਿਆ ਹਸਪਤਾਲ ਦੇ ਵਿੱਚੋਂ ਸਾਰਾ, ਜਾਂ 20,000 ਰੁਪਏ ਲੱਗਿਆ ਬੋਰਡ ਦੇ ਉੱਪਰ, ਕੇਵੀ ਢਿੱਲੋਂ ਜੇਬ ਚ ਲਾਇਆ, ਜਾ ਕੇ ਪਤਾ ਕਰ ਸਕਦੇ ਹੋ।
ਜਾਣੀ ਤੁਹਾਨੂੰ ਲੱਗਦਾ ਕਿ ਉਸ ਗੱਲ ਦਾ ਹੰਡਾਏ ਦੇ ਉੱਤੇ ਕੋਈ ਅਸਰ ਨਹੀਂ ਪੈਣਾ?
ਕੋਈ ਅਸਰ ਨਹੀਂ ਪੈਂਦਾ, ਕੋਈ ਅਸਰ ਨਹੀਂ ਪੈਂਦਾ ਜੀ।
ਕਿੰਨੀ ਕੁ ਲੀਡ ਨਾਲ ਹੰਡਾਏ ਚੋਂ ਜਿੱਤੋਗੇ?
ਕਮ ਸੇ ਕਮ 1500 2000 ਵੋਟ ਹੰਡਿਆਏ 'ਚ ਵਧੂਗੀ ਜੀ। ਲੋਕਾਂ ਦੇ ਬੱਚਿਆਂ ਦੇ ਦਿਮਾਗ ਦੇ ਵਿੱਚ ਅਸਰ ਪੈ ਚੁੱਕਿਆ ਇਸ ਚੀਜ਼ ਦਾ ਵੀ ਪੜਾਂਗੇ ਤਾਂ ਨੌਕਰੀ ਮਿਲ ਜੂ। ਅੱਗੇ ਚੱਲਦਾ ਜੀ ਪੈਸਾ, ਅੱਗੇ ਚੱਲਦੀ ਫਰਮਾਇਸ਼। ਹੁਣ ਲੋਕਾਂ ਦੇ ਬੱਚਿਆਂ ਦੇ ਦਿਮਾਗ ਸਭ ਫਰਕ ਪੈ ਚੁੱਕਿਆ ਵੀ ਪੜਾਂਗੇ, ਸਰਕਾਰੀ ਨੌਕਰੀ ਲੈ ਲਾਂਗੇ।
ਸੋ ਬਈ ਇਹ ਆਮ ਆਦਮੀ ਪਾਰਟੀ ਵਾਲੇ ਸੀ, ਕਹਿੰਦੇ ਵੀ ਅਸੀਂ ਵਿਕਾਸ ਕੀਤਾ, ਵਿਕਾਸ ਦੇ ਨਾਂ ਤੇ ਸਾਨੂੰ ਜਿਹੜੀਆਂ ਵੋਟਾਂ ਪੈਣਗੀਆਂ, ਅਸੀਂ ਇੱਥੋਂ ਵੱਡੀ ਲੀਡ ਦੇ ਨਾਲ ਹੰਡਾਏ ਦੇ ਵਿੱਚੋਂ ਜਿੱਤਾਂਗੇ। ਸੋ ਕਰਦੇ ਹਾਂ ਆਪਾਂ ਅੱਗੇ ਗੱਲਬਾਤ। ਅੱਗੇ ਜੋ ਗੋਬਿੰਦ ਸਿੰਘ ਸੰਧੂ, ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਆ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਕਿਵੇਂ ਲੱਗ ਰਿਹਾ ਫਿਰ?
ਪੂਰਾ ਜੀ ਕਰਮਾ ਤੁਹਾਡਾ ਤੇ ਮਾਨ ਸਾਹਿਬ ਨੂੰ ਵੋਟ ਪਾਉਂਦੇ ਆ। ਪਹਿਲਾਂ ਤੋਂ ਜੁੜਿਆ ਹੋਇਆ 5 ਸਾਲ ਦੇ ਵੀ ਸਾਰੇ ਕੰਮ ਕਰਦਾ, ਕੋਈ ਨਸ਼ਾ ਨਹੀਂ ਵੰਡਿਆ, ਕੁਛ ਨਹੀਂ ਵੰਡਿਆ। ਵੈਸ਼ਨੂੰ ਆ, ਵੈਸ਼ਨੂੰ ਰਹਾਂਗੇ ਤੇ ਚੜ੍ਹਦੀ ਕਲਾ 'ਚ। ਵਾਹ ਮਾਤਾ ਜੀ ਨੂੰ ਗੱਲ ਕਰ ਲਓ, ਇਹਨਾਂ ਨੇ ਪੈਨਸ਼ਨ ਬੰਦ ਕਰਤੀ, 70 ਸਾਲ ਦੀ ਹੋਈ ਆ, ਕਹਿੰਦੇ ਮੈਨੂੰ ਪੈਨਸ਼ਨ ਨਹੀਂ ਮਿਲਦੀ। ਵੀ ਪੈਨਸ਼ਨ ਅੱਜ ਕੱਲ੍ਹ ਉਮਰ ਦੇ ਹਿਸਾਬ ਨਾਲ ਮਿਲਣੀ ਚਾਹੀਦੀ। ਉਹ ਕਹਿੰਦੇ ਮੇਰੀ ਪੈਨਸ਼ਨ ਰੁਕੀ, ਕਾਹਤੋਂ ਰੁਕੀ ਆ? ਇਹ ਤੁਸੀਂ ਉਹਨਾਂ ਨਾਲ ਗੱਲ ਕਰੋ।
ਜਾਣੀ ਲੋਕਾਂ ਦੇ ਵਿੱਚ ਰੋਸ ਆ।
ਹਾਂਜੀ, ਰੋਸ ਆਈ, ਪੈਨਸ਼ਨ ਦਾ ਰੋਸ ਆ। ਆ ਬੁੜੀਆਂ ਹਜ਼ਾਰ ਹਜ਼ਾਰ ਰੁਪਏ ਵਾਲੀਆਂ ਬੈਠੀਆਂ ਮਗਰ, ਇਹ ਕਹਿੰਦੇ ਸਾਨੂੰ ਲਾਰਾ ਲਾਇਆ ਆ, ਬੈਠੇ ਅਸੀਂ ਮਾਨ ਸਾਹਿਬ ਦੇ ਨਾਲ ਰਹਾਂਗੇ। ਸਾਰਾ ਮਨ ਦੁਖੀ ਆ, ਤਾਂ ਸਾਡੇ ਮਾਤਾ ਬੈਠੇ ਸਾਡੇ ਨਾਲ।
ਕੀ ਲੱਗਦਾ ਕਿ ਜਿਵੇਂ ਉਹ ਕਹਿੰਦੇ ਸਾਡੀਆਂ ਪੈਨਸ਼ਨਾਂ ਕੱਟੀਆਂ ਗਈਆਂ ਜਾਂ ਲੋਕ ਦੁਖੀ ਨੇ, ਤਾਂ ਗੋਬਿੰਦ ਸਿੰਘ ਸੰਧੂ ਨੂੰ ਲੋਕ ਕਿਉਂ ਵੋਟ ਪਾਉਣਗੇ?
ਇਹ ਵੋਟ ਇਹਦੇ ਚੰਗੇ ਕੰਮ ਆਗੇ ਤੇ ਨਸ਼ੇ ਕੰਨੋਂ, ਬਾਕੀ ਬੱਚਿਆਂ ਨੂੰ ਉਹਨੇ ਗੁਰੂ ਘਰ ਨਾਲ ਜੋੜਨਾ ਤੇ ਗੁਰੂ ਘਰ ਦੀ ਸਿੱਖਿਆ ਸਿਖਾਉਣਗੇ ਤੇ ਗੁਰੂ ਘਰ ਨਾਲ ਜੋੜਨਗੇ ਤੇ ਪਰਮਾਤਮਾ ਉਹਨਾਂ ਦੀ ਚੜ੍ਹਦੀ ਕਲਾ ਰੱਖੂਗਾ।
ਸੋ ਬਈ ਇਹ ਸੀ ਗੋਬਿੰਦ ਸਿੰਘ ਸੰਧੂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜੋ ਲੱਗਿਆ ਹੋਇਆ ਤੁਹਾਨੂੰ ਦਿਖਾਇਆ ਗਿਆ ਇੱਥੇ ਬੂਥ। ਸੋ ਅੱਗੇ ਇਹਦਾ ਗੁਰਦੀਪ ਸਿੰਘ ਬਾਠ, ਜੋ ਕਿ ਆਮ ਆਦਮੀ ਪਾਰਟੀ ਤੋਂ ਬਾਗੀ ਹੋਣ ਤੋਂ ਬਾਅਦ ਖੜੇ ਹੋਇਆ, ਉਹਨਾਂ ਦਾ ਚੋਣ ਨਿਸ਼ਾਨ ਟਰੱਕ ਆ, ਉਹਨਾਂ ਦਾ ਵੀ ਬੂਥ ਲੱਗਿਆ ਹੋਇਆ ਹੈਗਾ। ਸੋ ਕਰਦੇ ਹਾਂ ਗੱਲਬਾਤ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਿਵੇਂ ਲੱਗ ਰਿਹਾ?
ਬਾਈ ਓਕੇ ਜਮਾ, ਇੱਕ ਨੰਬਰ ਆ।
ਲੋਕਾਂ ਦਾ ਹੁੰਗਾਰਾ?
ਬਹੁਤ ਵਧੀਆ ਮਿਲ ਰਿਹਾ, ਪੂਰੇ ਪੂਰੇ ਬਰਨਾਲੇ ਜ਼ਿਲ੍ਹੇ 'ਚੋਂ ਮਿਲ ਰਿਹਾ ਬਾਈ।
ਕੀ ਲੱਗਦਾ ਲੋਕ ਵੋਟ ਕਿਉਂ ਪਾਉਣਗੇ ਗੁਰਦੀਪ ਬਾਠ ਨੂੰ?
ਬਾਈ ਇੱਕ ਤਾਂ ਇਮਾਨਦਾਰ ਆ, ਬਾਕੀ ਇਹ ਮੰਤਰੀ ਤਾਂ ਤੁਸੀਂ ਦੇਖ ਹੀ ਚੁੱਕੇ ਹੋ ਬਈ, ਹਨਾ? ਹੁਣ ਵੋਟਾਂ ਵੇਲੇ ਸਾਰਾ ਕੁਝ ਕਰੀ ਜਾਂਦੇ ਆ, ਪਹਿਲਾਂ ਕਿਸੇ ਦੀ ਜਾਤ ਨਹੀਂ ਪੁੱਛੀ। ਉਹਦੇ ਕਰਕੇ ਬਸ ਲੋਕ ਇਮਾਨਦਾਰੀ ਨੂੰ ਚੁਣ ਰਹੇ ਨੇ ਵੀ ਹਾਂ ਠੀਕ ਆ, ਇਹਨੇ ਆਦੀ ਮਾਸੀ ਦਾ ਮੁੰਡਾ ਲਿਆ ਕੇ ਬਿਠਾ ਦਿੱਤਾ ਸਿਰ ਤੇ ਸਾਡੇ। ਪਰਿਵਾਰਵਾਦ ਖਤਮ ਕਰਨ ਦੀ ਗੱਲ ਕਰੀ ਸੀ, ਇਹਨੇ ਤੋਰ ਲਿਆ ਆਪ, ਮਿੱਤਰਵਾਦ ਤੋਰ ਲੈਣੇ ਤਾਂ ਹੋਰ ਦੱਸੋ।
ਸੋ ਜੇ ਇੱਥੋਂ ਗੁਰਦੀਪ ਬਾਠ ਜਿੱਤਦੇ ਨੇ ਤਾਂ ਫਿਰ ਉਹਨਾਂ ਦਾ ਕੰਮ ਕੀ ਹੋਊਗਾ?
ਵੀਰੇ ਪਹਿਲਾਂ ਤਾਂ ਜਿਹੜੇ ਕੰਮ ਨੇ ਲੋਕਾਂ ਦੇ ਜਿਹੜੇ ਪਹਿਲ ਦੇ ਆਧਾਰ ਤੇ ਉਹ ਹੋਣਗੇ। ਬਾਕੀ ਉਹਨੂੰ ਪੜ੍ਹਿਆ ਲਿਖਿਆ ਬਈ, ਉਹਨੂੰ ਸਾਰਾ ਪਤਾ ਕਿਹਨੇ ਕੀ ਕਰਨਾ, ਕਿਵੇਂ ਕਰਨਾ, ਸਾਰਾ ਕੁਝ ਜਾਣਦਾ ਉਹ। ਬਾਕੀ 1.5 ਸਾਲ ਪਲੈਨਿੰਗ ਬੋਰਡ ਦੀ ਚੇਅਰਮੈਨੀ ਕੀਤੀ, ਉਹਨੂੰ ਸਾਰਾ ਪਤਾ ਅਫਸਰਾਂ ਨਾਲ ਕਿਵੇਂ, ਸਾਰਾ ਕੁਝ ਪਤਾ, ਕਿੱਥੋਂ ਕੀ ਆਉਂਦਾ, ਕੀ ਆਉਂਦਾ, ਨਹੀਂ ਆਉਂਦਾ, ਸਾਰਾ ਕੁਝ ਪਤਾ ਉਹਨੂੰ।
ਹੰਡਿਆਏ ਦੇ ਵਿੱਚੋਂ ਕੀ ਲੱਗ ਰਿਹਾ ਤੁਹਾਨੂੰ?
ਹੰਡਿਆਏ ਵੀਰੇ ਇੱਕ ਨੰਬਰ ਤੇ ਆਵਾਂਗੇ।
ਹੰਡਿਆਏ 'ਚ ਇੱਕ ਨੰਬਰ ਤੇ ਆਵਾਂਗੇ।
ਸੋ ਇਹ ਗੁਰਦੀਪ ਬਾਠ ਦਾ ਜਿਹੜਾ ਬੂਥ ਸੀ, ਉੱਥੇ ਗੱਲ ਕੀਤੀ ਆ, ਉਹ ਕਹਿੰਦੇ ਇੱਕ ਨੰਬਰ ਤੇ ਆਵਾਂਗੇ। ਤੇ ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਕਿਵੇਂ ਆ ਵੋਟਾਂ ਦਾ?
ਵਧੀਆ ਚੱਲ ਰਿਹਾ ਜੀ, ਮਤਲਬ ਬਹੁਤ ਵਧੀਆ।
ਬਹੁਤ ਵਧੀਆ ਚੱਲ ਰਿਹਾ ਹੈਗਾ। ਫਿਰ ਵੋਟ ਦਾ ਕਿਵੇਂ ਲੱਗਦਾ ਕਿ ਇੱਥੇ ਜਿਹੜਾ ਵਿਕਾਸ ਦੇ ਆਧਾਰ ਤੇ ਪਊ, ਕਾਹਦੇ ਆਧਾਰ ਤੇ ਵੋਟ ਪਾ ਰਹੇ ਆ ਲੋਕ ਹੰਡਿਆਏ ਦੇ ਜਿਹੜੇ?
ਦੇਖੋ ਜੀ, ਇਹ ਤਾਂ ਹੁਣ ਲੋਕਾਂ ਦੇ ਅੱਡੋ ਅੱਡ ਹੋਆ ਸਮਝਦਾਰੀ ਵੀ ਕਿਹਨੂੰ ਪਾ ਰਿਹਾ ਕੋਈ। ਕਿਹਨੂੰ ਪਾਇਆ ਜੀ ਆਪਾਂ।
ਤੁਸੀਂ ਵੋਟ ਪਾਏ? ਕਿਵੇਂ ਲੱਗਦਾਗਾ ਕਿ ਲੋਕਾਂ 'ਚ ਰੁਝਾਨ ਹੈ ਵੋਟਾਂ ਦਾ? ਕਿਉਂਕਿ ਥੋੜੇ ਦਿਨਾਂ ਬਾਅਦ ਹੰਡਿਆਏ ਬਰਨਾਲੇ ਦੇ ਵਿੱਚ ਵੋਟਾਂ ਆ ਜਾਂਦੀਆਂ ਨੇ, ਲੋਕ ਅੱਕੇ
ਲੋਕ ਕੁਛ ਅੱਕੇ ਵੀ ਹੋਏ ਆ, ਕੁਛ ਅੱਧੇ ਅੱਕੇ ਵੀ, ਕੁਛ ਅੱਕੇ ਵੀ ਹੈ ਨਹੀਂਗੇ, ਬਸ ਇਹੀ ਚੱਲ ਰਿਹਾ ਹੈਗਾ।
ਕਿਹੜੀ ਚੀਜ਼ ਨੂੰ ਦੇਖ ਕੇ ਲੋਕ ਵੋਟਾਂ ਪਾਉਣਗੇ ਇਸ ਵਾਰ, ਮੈਨੂੰ ਐ ਦੱਸੋ।
ਐ ਗੱਲ ਨਹੀਂ ਹੈ ਜੀ, ਵੋਟਾਂ ਦੇਖ ਕੇ ਪਾਉਣਗੇ, ਬੰਦਾ ਕੋਈ ਸਮਝਦਾਰ ਉਸੇ ਨੂੰ ਵੋਟ ਪਊਗੀ ਇਹ। ਠੀਕ ਹੈ ਕਿ ਨਹੀਂ? ਜਿਹੜਾ ਕੋਈ ਵਿਕਾਸ ਕਰਾਊਗਾ ਉਸੇ ਨੂੰ ਵੋਟ ਪਊਗੀ ਇਹ।
ਸਰਕਾਰ ਨੇ ਕੰਮ ਕੀਤੇ ਨੇ ਇੱਥੇ?
ਕੁਛ ਕਰੇ ਵੀ ਆ ਥੋੜੇ ਵਾਲੇ, ਕੁਛ ਕਰੇ ਵੀ ਹੈ ਨਹੀਂਗੇ, ਬਸ ਇਹੀ ਚੱਲ ਰਿਹਾ ਹੈਗਾ ਹੈ। ਜਿਵੇਂ ਕਹਿੰਦੇ ਜੇ ਇੰਨਾ ਪੈਸਾ ਆ ਗਿਆ, ਲੱਗਿਆ ਤਾਂ ਦੀਂਦਾ ਨਹੀਂ ਹੈ ਵੀ ਕਿੱਥੇ ਲੱਗਿਆ ਹੋਇਆ ਹੈਗਾ।
ਯਾਨੀ ਬਾਈ ਕਹਿੰਦੇ ਜੀ ਇੰਨਾ ਪੈਸਾ ਆ ਗਿਆ, ਜਿਵੇਂ ਸਰਕਾਰ ਕਹਿੰਦੀ ਆ ਕਿਤੇ ਲੱਗਿਆ ਨਹੀਂ ਦੀਂਦਾ। ਸੋ ਆਪਾਂ ਗੱਲ ਕਰਦੇ ਆ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਲੱਗਦਾਗਾ?
ਠੀਕ ਹੈ ਜੀ, ਠੀਕ ਹੈ, ਮਾਹੌਲ ਬਹੁਤ ਵਧੀਆ, ਪੂਰਾ ਵਧੀਆ।
ਵੋਟ ਪਾਏ?
ਹਾਂ, ਨਹੀਂ, ਪਾਉਣੀ ਹੈ ਜੀ, ਜਾ ਰਿਹਾ, ਕੋਈ ਗੱਲ ਨੀ।
ਵੋਟ ਜਿਹੜੀ ਇਸ ਵਾਰ ਪਊਗੀ, ਉਹ ਕਿਸ ਗੱਲ ਤੇ ਪਊਗੀ? ਆ ਬਾਈ ਜੀ, ਬੰਦ ਕਰਿਓ ਮਾੜਾ।
ਮੈਂ ਜਾਣਾ ਬਈ, ਇੱਕ ਮਿੰਟ, ਇੱਕ ਮਿੰਟ। ਭਾਈ, ਕਿਸੇ ਗੱਲ ਤੇ ਨਹੀਂ ਪੈਣੀ ਹੈ।
ਕਿਹੜੀ ਕਿਹੜੀ ਗੱਲ ਨੂੰ ਦੇਖ ਪਾਈ ਜਾਊਗੀ ਇਸ ਵਾਰ?
ਬਈ
ਗੱਲ ਤਾਂ ਜੀ ਹੁਣ ਝਾੜੂ ਆ, ਇਹਨੂੰ ਦੇਖ ਕੇ, ਟਰੱਕ ਵਾਲੇ ਨੂੰ ਦੇਖ ਕੇ ਪਾਈ ਜਾਊਗੀ, ਜਿਵੇਂ ਪਾਉਣੀ ਹੈ ਸਭ ਨੇ।
ਨਹੀਂ, ਸਰਕਾਰ ਦੇ ਕੰਮਾਂ ਤੋਂ ਖੁਸ਼ ਨਹੀਂ?
ਸਰਕਾਰ ਦੇ ਕੰਮ ਤਾਂ ਹੁਣ ਅਧੂਰੇ ਜੇ ਨੇ, ਕੁਛ ਕਰਦੇ ਨੇ, ਕੁਛ ਕਰਦੇ ਨਹੀਂ।
ਹੂੰ ਹੂੰ
ਹੈ ਸਰਕਾਰ ਦੇ ਹਿਸਾਬ ਨਾਲ ਹੀ ਵੋਟ ਪੈ ਜਾਊਗੀ। ਜਿਆਦਾ ਤਾਂ ਇਹਦੀ ਟਰੱਕ ਵਾਲੇ ਦੀ ਤਮੰਨਾ ਜੀ ਹੋਈ ਪਈ ਆ ਲੋਕਾਂ ਨੂੰ।
ਨਹੀਂ, ਨਾਲੇ ਕਹਿੰਦੇ ਵੀ ਇੱਥੇ ਆਮ ਆਦਮੀ ਪਾਰਟੀ ਕਹਿੰਦੀ ਬੜਾ ਵਿਕਾਸ ਕੀਤਾ, ਬੜੇ ਪੈਸੇ ਆਏ ਨੇ, ਉਹਦੇ ਬਾਰੇ ਕੀ ਕਹੋਗੇ?
ਪੈਸੇ ਤਾਂ ਆਏ ਹੋਣਗੇ।
ਕੀ ਕਰਿਆ ਜੀ? ਕੁਝ ਨਹੀਂ ਕਰਿਆ ਝਾੜੂ ਵਾਲੇ ਨੇ ਤਾਂ ਸਾਡਾ।
ਅੱਛਾ।
ਨਹੀਂ, ਕੁਝ ਨਹੀਂ ਕਰਿਆ ਜੀ ਝਾੜੂ ਵਾਲੇ। ਝਾੜੂ ਨੇ ਕੀ ਕਰਤਾ? ਆ ਬੈਠਿਆ ਗੰਦ ਚ, ਆ ਬੈਠੇ, ਆ ਬੈਠੇ, ਲੈ ਕੀ ਕਰੋਗੇ? ਆ ਲੈ ਇੱਧਰ ਝਾਕੋ ਜੀ, ਆ ਬੈਠੇ ਆ। ਕੀ ਕਰਤਾ? ਕਾਈ ਕਿ ਮੁੱਕਰ ਜਾਂਦੇ ਨੇ, ਮੁੜ ਕੇ ਆਉਂਦਾ ਨਹੀਂ। ਠੀਕ ਹੈ।
ਵੋਟ ਪਾਉਣ ਤੱਕ ਮਸਲਾ ਹੈਗਾ ਜੀ, ਵੋਟ ਤੱਕ ਲੈਣ ਤੱਕ ਮਸਲਾ ਜੀ, ਬਾਅਦ ਚ ਕੋਈ ਹੱਲ ਨਹੀਂ ਹੁੰਦਾ ਜੀ ਸਾਡਾ।
ਵੋਟ ਪਾਏ ਤੁਸੀਂ?
ਨਹੀਂ, ਪਾ ਕੇ ਆਉਣੀ ਜੀ।
ਕੀ ਸੋਚ ਕੇ ਵੋਟ ਪਾਓਗੇ ਇਸ ਵਾਰ ਫਿਰ?
ਬਾਕੀ ਸੋਚਣਾ ਜੀ, ਪਾ ਦਾਂਗੇ ਵੋਟ ਜਿਹਨੂੰ ਪਾਉਣੀ ਜੀ।
ਨਹੀਂ, ਪਾਉਣੀ ਤਾਂ ਹੈ, ਕੋਈ ਗੱਲ ਹੁੰਦੀ ਆ ਬੰਦੇ ਦੇ ਦਿਮਾਗ ਦੇ ਵਿੱਚ ਵੀ ਇਹ ਇਸ ਕਰਕੇ ਆਪਾਂ ਇਹਨੂੰ ਵੋਟ ਪਾਉਣੀ ਹੈ ਜਾਂ ਇਹਨੂੰ ਨਹੀਂ ਪਾਉਣੀ। ਕੀ ਕੀ ਦਿਮਾਗ ਦੇ ਵਿੱਚ ਸੋਚਿਆ? ਜਿਵੇਂ ਸਰਕਾਰ ਕਹਿੰਦੀ ਆ ਵੀ ਬੜੇ ਅਸੀਂ ਵਿਕਾਸ ਕੀਤਾ, ਬੜਾ ਇੱਥੇ ਪੈਸਾ ਆਇਆ ਹੰਡਿਆਏ ਦੇ ਵਿੱਚ, ਤੇ ਕਿਸ ਕਿਸ ਚੀਜ਼ ਨੂੰ ਸੋਚ ਕੇ ਵੋਟ ਪਾਉਂਗੇ ਇਸ ਵਾਰ?
ਆਪਾਂ ਨੂੰ ਤਾਂ ਜੀ ਕੋਈ ਪਤਾ ਨਹੀਂ, ਦਿਹਾੜੀ ਵਾਲੇ ਬੰਦੇ ਆ ਜੀ ਆਪਾਂ ਤਾਂ। ਇਸ ਬਾਰੇ।
ਦਿਹਾੜੀ ਵਾਲੇ ਬੰਦੇ ਫਿਰ ਇਸ ਵਾਰ ਕਿਹਨੂੰ ਵੋਟ ਪਾਉਣਗੇ?
ਦੇਖਦੇ ਹਾਂ ਜੀ, ਐਂ ਦੱਸ ਤਾਂ ਸਕਨੇ ਜੀ।
ਐਂ ਤਾਂ ਦੱਸ ਸਕਦੇ ਨਹੀਂ। ਸਰਕਾਰ ਤੋਂ ਖੁਸ਼ ਹੋ?
ਹਾਂ ਜੀ।
ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ?
ਹਾਂ ਜੀ, ਹਾਂ।
ਵਿਕਾਸ ਹੋਇਆ ਇੱਥੇ?
ਖੁਸ਼ ਹੈ ਜੀ, ਪਹਿਲਾਂ ਵੀ ਖੁਸ਼ ਹੀ ਰਹਿੰਦੇ ਹਾਂ ਅਸੀਂ ਤਾਂ ਜੀ।
ਹਾਂ, ਹਾਂਜੀ ਬਾਈ ਜੀ।
ਹਾਂਜੀ, ਸਫਾਈ ਸੇਵਕ ਘਰਾਂ ਤੋਂ ਕੂੜਾ ਚੱਕਦਾ, 50 ਰੁਪਏ ਲੈਣਾ, ਕੋਈ ਸਰਕਾਰੀ ਨੌਕਰ ਨਹੀਂ ਮੈਂ। ਹਾਂ, ਭੈਣ ਦਾ ਪੈਸੇ ਵੀ ਨਹੀਂ ਦਿੰਦੇ ਕੂੜੇ ਦੇ ਲੋਕ।
ਸਰਕਾਰ ਤੋਂ ਖੁਸ਼ ਆ?
ਸਰਕਾਰ ਹੈ ਹੀ ਨਹੀਂ ਮੇਰੀ।
ਸਰਕਾਰ ਹੈ ਨਹੀਂ ਇਹਨਾਂ ਦੀ ਕਹਿੰਦੇ। ਸੋ ਬਾਈ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕੀਤੀ ਆ ਵੋਟਰਾਂ ਦੇ ਨਾਲ। ਸੋ ਤੁਹਾਨੂੰ ਬੂਥਾਂ ਦੇ ਬਾਰੇ ਵੀ ਦਿਖਾਇਆ ਕਿ ਕਿਹੜੀ ਪਾਰਟੀ ਦਾ ਬੂਥ ਕਿੱਥੇ ਲੱਗਿਆ, ਕਿਹੜੇ ਕੀ ਜੋ ਪਾਰਟੀ ਵਾਲੇ ਆ ਉਹ ਕਹਿ ਰਹੇ ਆ ਅਲੱਗ-ਅਲੱਗ ਪਾਰਟੀਆਂ ਵਾਲੇ ਕਿ ਕਿਵੇਂ ਉਹਨਾਂ ਦਾ ਉਮੀਦਵਾਰ ਆ ਜਿਹੜਾ ਜਿੱਤੂਗਾ। ਸੋ ਇਹ ਸੀ ਗਰਾਊਂਡ ਰਿਪੋਰਟ ਹੰਡਿਆਇਆ ਦੀ। ਸੋ ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਹੋ ਸਕਿਆ ਤਾਂ ਹੋਰ ਪਿੰਡਾਂ ਦੀ ਜਿਹੜੀ ਗਰਾਊਂਡ ਰਿਪੋਰਟ ਆ ਉਹ ਵੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਇਹ ਹੰਡਿਆਇਆ ਦੀ ਗਰਾਊਂਡ ਰਿਪੋਰਟ ਆ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।